ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਪਿੰਡ ਜੈਦ ਵਿਖੇ ਛਬੀਲ ਲਗਾਈ ਗਈ ਹੈ ਪਿੰਡ ਦੇ ਨਿਵਾਸੀਆਂ ਵੱਲੋਂ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛਬੀਲ ਲਗਾਈ ਗਈ ਹੈ ਜੀ ਗਰਮੀ ਕਰਕੇ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਸਾਡਾ ਸਾਰਿਆਂ ਨੂੰ ਵੀ ਇਹੋ ਹੀ ਮੈਸੇਜ ਹੈ ਕਿ ਥਾਂ ਥਾਂ ਛਬੀਲ ਲਾਈ ਜਾਵੇ, ਪਾਣੀ ਪਿਲਾਇਆ ਜਾਵੇ ਤੇ ਜਾਨਵਰਾਂ ਵਾਸਤੇ ਵੀ ਸੜਕਾਂ ਤੇ ਪਾਣੀ ਰੱਖਿਆ ਜਾਵੇ, ਕਿਉਂਕਿ ਇਸ ਗਰਮੀ ਦੇ ਵਿੱਚ ਜਾਨਵਰ ਬਹੁਤ ਜ਼ਿਆਦਾ ਮਰ ਰਹੇ ਨੇ। ਤੇ ਸਾਡਾ ਤੇ ਇਹੋ ਹੀ ਆ, ਰੱਬ ਅੱਗੇ ਹੱਥ ਜੋੜ ਕੇ ਫਰਿਆਦ ਹੈ ਕਿ ਬੱਦਲ ਆਵੇ ਤੇ ਇਸੇ ਸੰਬੰਧ 'ਚ ਇਹ ਛਬੀਲ ਲਾਈ ਆ ਵੀ ਗਰਮੀ ਬਹੁਤ ਜ਼ਿਆਦਾ, ਲੰਘਦੀਆਂ ਬੱਸਾਂ, ਬੱਚੇ, ਤੁਸੀਂ ਦੇਖ ਹੀ ਸਕਦੇ ਆ ਵੀ ਜਿਹੜਾ ਇੱਥੇ ਪਾਣੀ ਪੀ ਰਹੇ ਆ ਤੇ ਹਰੇਕ ਇਨਸਾਨ ਨੂੰ ਚਾਹੀਦਾ ਆਪਣੇ ਆਪਣੇ ਪਿੰਡ ਛਬੀਲ ਲਾਉਣੀ। ਬਾਕੀ ਮੇਰਾ ਵੀਰ, ਇੱਕ ਮੇਰਾ ਬਹੁਤ ਜ਼ਿਆਦਾ ਜ਼ਰੂਰੀ ਮੈਸੇਜ ਇਸੇ ਕਰਕੇ ਆ ਕਿ ਜਾਨਵਰਾਂ ਵਾਸਤੇ ਪਾਣੀ ਜ਼ਰੂਰ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।